ਨਹੀਂ ਹੈਗੀ ਹੱਕ ਦੇ ਵਿੱਚ, ਪਰ ਫਿਰ ਵੀ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਪਰਿਵਾਰ ਦੇ ਨਾਲ ਇਸ ਡੇ ਨੂੰ ਜ਼ਰੂਰ ਮਨਾਓ। ਪਰ ਜੇਕਰ ਦੇਖਿਆ ਜਾਵੇ ਤਾਂ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਹੈ, ਇਹ ਵਿਦੇਸ਼ੀ ਤਿਉਹਾਰਾਂ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਰੁੱਝੀ ਹੋਈ ਹੈ। ਜੋ ਵੀ ਉਹਨਾਂ ਦੇ ਫੈਸਟੀਵਲ ਹੁੰਦੇ ਨੇ, ਕ੍ਰਿਸਮਿਸ ਨੂੰ ਲੈ ਲਓ ਜਾਂ ਕਿਸੇ ਹੋਰ ਫੈਸਟੀਵਲ ਨੂੰ ਲੈ ਲਓ, ਉਹਨਾਂ ਦਾ ਉਤਸ਼ਾਹ ਦੇਖਣ ਨੂੰ ਥੋੜ੍ਹਾ ਜਿਹਾ ਜ਼ਿਆਦਾ ਮਿਲਦਾ ਹੈ। ਜੇਕਰ ਗੱਲ ਕਰੀਏ ਬਾਜ਼ਾਰਾਂ ਦੀ, ਕਿਸੇ ਰੈਸਟੋਰੈਂਟ ਦੀ, ਕਿਸੇ ਪਾਰਕ ਦੀ, ਤਾਂ ਉਹਨਾਂ ਦੀ ਡੈਕੋਰੇਸ਼ਨ ਵੀ ਦੇਖਣ ਨੂੰ ਮਿਲਦੀ ਹੈ, ਜੋ ਕਿ ਨੌਜਵਾਨਾਂ ਦੇ ਦਿਲ ਖਿੱਚਵਾਂ ਆਕਰਸ਼ਣ ਬਣੀ ਹੋਈ ਹੈ ਅਤੇ ਨੌਜਵਾਨ ਨਾ ਚਾਹੁੰਦੇ ਹੋਏ ਵੀ ਉੱਥੇ ਖਿੱਚੇ ਜਾਂਦੇ ਨੇ। ਇੱਕ ਸੋਸ਼ਲ ਮੀਡੀਆ ਦੇ ਵਿੱਚ ਜਿਵੇਂ ਕਿ ਰੀਲਾਂ ਦੇਖਦੇ ਨੇ ਅਕਸਰ ਬੱਚੇ, ਉਹਨਾਂ ਰੀਲਾਂ ਦੇ ਨਾਲ ਨਾਲ ਵੀ ਜਿਹੜਾ Valentine Day ਆ, ਇਹਨਾਂ ਨੂੰ ਦੇਖ ਕੇ ਕਹਿੰਦੇ ਨੇ ਚਾਕਲੇਟ ਡੇ ਆ ਜਾਂ ਕੋਈ ਹੋਰ ਡੇ ਆ, ਟੈਡੀ ਡੇ ਆ, ਵਗੈਰਾ ਵਗੈਰਾ। ਤਾਂ ਉਹਨਾਂ ਦਾ ਪ੍ਰਭਾਵ ਸਾਡੇ ਨੌਜਵਾਨਾਂ 'ਤੇ ਜ਼ਿਆਦਾ ਪੈਂਦਾ ਏ, ਜੋ ਕਿ ਨੌਜਵਾਨ ਆਪਣੀ ਪੜ੍ਹਾਈ ਤੋਂ, ਆਪਣੇ ਕਰੀਅਰ ਤੋਂ, ਆਪਣੇ ਮਕਸਦ ਤੋਂ ਥੋੜ੍ਹਾ ਜਿਹਾ ਇਹਨਾਂ ਦਿਨਾਂ ਦੇ ਵਿੱਚ ਹਟਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਸ ਦੇ ਨਾਲ ਹੀ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਤੋਂ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਨੇ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਜੀ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਤੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਸਰ, 14 ਫਰਵਰੀ ਹੈ, 14 ਫਰਵਰੀ ਨੂੰ Valentine Day ਮਨਾਇਆ ਜਾਂਦਾ ਹੈ ਤੇ ਅਕਸਰ ਨੌਜਵਾਨਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ ਦੇਖੋ ਮੈਡਮ, 14 ਫਰਵਰੀ ਦਾ ਤਾਂ ਸਾਨੂੰ ਪਤਾ ਜੀ, ਲੇਕਿਨ ਅਗਰ Valentine Day ਦੀ ਗੱਲ ਕਰੀਏ ਜੀ, ਇਹ ਸਾਡੀ ਜਿਹਨੂੰ ਕਹਿੰਦੇ ਨੇ ਹਿੰਦੁਸਤਾਨੀ ਰਸਮਾਂ ਹੈ ਜਿਹੜੀਆਂ ਹਿੰਦੁਸਤਾਨ ਦੇ ਤਿਉਹਾਰ ਆ, ਫੈਸਟੀਵਲ ਆ, ਉਹਨਾਂ ਦੀ ਲਿਸਟ 'ਚ ਤਾਂ ਇਹ ਨਾਂ ਹੀ ਨਹੀਂ ਜੀ ਹੈਗਾ।
ਜੀ ਬਿਲਕੁਲ।
ਜਾਂ ਇਹ ਤਿਉਹਾਰ ਦਾ ਜਾਂ ਕੋਈ ਮਤਲਬ, ਜਾਂ ਤਿਉਹਾਰ ਬਣਾਇਆ ਗਿਆ, ਜਾਂ ਇਹਨੂੰ ਤਿਉਹਾਰ ਕਹੀਏ ਜਾਂ ਇਹਨੂੰ ਇੱਕ ਪਿਆਰ ਦੇ ਨਾਲ ਜੀ ਤੁਸੀਂ ਇਜ਼ਹਾਰ ਦੀ ਗੱਲ ਕਰਨੇ ਉਹ ਕਰਨੇ ਵਾਲਾ ਦਿਨ ਕਹੀਏ ਜੀ, ਸਾਨੂੰ ਤਾਂ ਸਮਝ ਨਹੀਂ ਆਉਂਦੀ ਹੈ ਚੀਜ਼ ਕੀ ਹੈ ਜੀ ਇਹ। ਚਲੋ ਠੀਕ ਹੈ, ਇਹ ਦੇਸ਼ੀ ਲੋਕਾਂ ਨੇ ਬਣਾਇਆ ਜਾਂ ਅੰਗਰੇਜ਼ਾਂ ਨੇ ਬਣਾਇਆ, ਅੰਗਰੇਜ਼ ਇਸ ਨੂੰ ਮਨਾਉਂਦੇ ਆ ਜੀ, ਲੇਕਿਨ ਅਸੀਂ ਹਿੰਦੁਸਤਾਨ 'ਚ ਰਹਿੰਦੇ, ਅਸੀਂ ਹਿੰਦੁਸਤਾਨੀ ਹਾਂ ਮੈਡਮ।
ਜੀ।
ਜਿਹੜਾ ਇੱਕ ਸਿਸਟਮ ਹੈ, ਜਿਵੇਂ ਡਰੈਸ ਪਾਉਣ ਦਾ ਸਿਸਟਮ ਹੈ, ਜਾਂ ਸਾਡੀ ਜਿਹੜਾ ਪਹਿਰਾਵਾ ਉਹਦਾ ਸਿਸਟਮ ਹੈ, ਜਾਂ ਸਾਡੇ ਜਿਹੜੀ ਗੱਲਬਾਤ ਹੈ, ਜਾਂ ਸਾਡੇ ਜਿਹੜੇ ਹੌਸਲੇ ਆ, ਉਹ ਇੱਕ ਹਿੰਦੁਸਤਾਨੀ।
ਹੂੰ। ਜੀ। ਹੂੰ।
ਠੀਕ ਹੈ, ਅੰਗਰੇਜ਼ਾਂ ਨੇ ਬਣਾਇਆ, ਅੰਗਰੇਜ਼ ਕਰਦੇ ਆ, ਕੋਈ ਦਿੱਕਤ ਨਹੀਂ, ਲੇਕਿਨ ਜਦੋਂ ਇਸ ਨੂੰ ਇੱਕ ਸਪੈਸ਼ਲ ਦੇ ਤੌਰ ਤੇ ਇੱਕ 14 ਫਰਵਰੀ ਦੇ ਦਿੱਤਾ ਗਿਆ, ਦੇਣੇ ਵਾਲੇ ਕੌਣ ਹੈ ਸਾਨੂੰ ਨਹੀਂ ਪਤਾ, ਕਿਉਂ ਦਿੱਤਾ ਹੈ, ਇਸ ਚੀਜ਼ ਦੀ ਜਾਣਕਾਰੀ ਸਾਡੇ ਕੋਲ ਨਹੀਂ।
ਜੀ। ਜੀ।
ਲੇਕਿਨ ਇਸ ਚੀਜ਼ ਦਾ ਮਤਲਬ ਕੀ ਹੈ ਜੀ?
ਜੀ।
ਜਿਹੜੀ ਚੀਜ਼ ਬਾਰੇ ਆਪਾਂ ਗੱਲ ਕਰਦੇ ਸੀ, ਪਿਆਰ ਦੀ ਗੱਲ ਕਰਦੇ ਹਾਂ ਜੀ।
ਜੀ।
ਪਿਆਰ, ਇਹ ਪਿਆਰ ਹੈ ਕੀ ਹੈ, ਜਾਂ ਪਿਆਰ ਦਿਖਦਾ ਹੈ ਜਾਂ ਪਿਆਰ ਮਹਿਸੂਸ ਹੁੰਦਾ, ਪਿਆਰ ਕਿਹਨੂੰ ਕਹਿੰਦੇ ਆ ਜੀ? ਪਹਿਲਾਂ ਤਾਂ ਕਈ ਲੋਕਾਂ ਨੂੰ ਇਹ ਨਹੀਂ ਪਤਾ। ਜੇ ਅਸੀਂ ਨਵੀਂ ਜਨਰੇਸ਼ਨ ਦੀ ਗੱਲ ਕਰਦੇ ਹਾਂ, ਇੱਕ ਪਾਸੇ Valentine Day ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਮੈਂ ਸਵਾਲ ਕਰਦਾ ਜੀ ਵੀ ਪਿਆਰ ਦੀ ਪਰਿਭਾਸ਼ਾ ਕੀ ਹੈ ਜੀ, ਪਿਆਰ ਦਾ ਮਤਲਬ ਕੀ ਹੈ ਜੀ?
ਜੀ। ਜੀ।
90% ਤੋਂ ਜ਼ਿਆਦਾ ਨਹੀਂ ਪਤਾ ਹੋਣਾ ਪਿਆਰ ਦਾ ਮਤਲਬ ਕਿਆ ਹੁੰਦਾ ਜੀ।
ਜੀ ਬਿਲਕੁਲ।
ਦੇਖੋ, ਪਿਆਰ ਹੈ ਜਿਹੜਾ ਇੱਕ ਜਿਹਨੂੰ ਆਪਾਂ ਕਹਿੰਦੇ ਨੇ ਅੰਦਰ ਦੀ ਇੱਕ ਸਾਡੀ ਭਾਵਨਾ ਹੁੰਦੀ ਹੈ, ਇੱਕ ਪਰਮਾਤਮਾ ਦੇ ਵੱਲੋਂ ਜਿਹੜੇ ਯੋਗ ਸੰਜੋਗ ਬਣਾਏ ਹੋਏ ਹੁੰਦੇ ਆ, ਉਹਨਾਂ ਭਾਵਨਾਵਾਂ ਨੂੰ ਕਿਤੇ ਨਾ ਕਿਤੇ ਪਿਆਰ ਦਾ ਨਾਮ ਦਿੱਤਾ ਜਾਂਦਾ।
ਹੂੰ।
ਲੇਕਿਨ ਅੱਜ ਦੀ ਜਨਰੇਸ਼ਨ ਜਾਂ ਜ਼ਿਆਦਾਤਰ ਅਸੀਂ ਜੋ ਦੇਖਦੇ ਹਾਂ, ਇੱਕ ਪਿਆਰ ਸ਼ਬਦ ਨੂੰ ਜਿਹੜੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਿਆਰ ਸ਼ਬਦ ਦੇ ਵਿੱਚ ਇੱਕ ਗੰਦ ਘੋਲਿਆ ਜਾਂਦਾ। ਗੰਦ ਮੈਂ ਇਸ ਕਰਕੇ ਕਹਿ ਰਿਹਾ ਵੀ ਬਹੁਤ ਲੋਕ ਹੈ ਜਿਹੜੇ ਪਿਆਰ ਦਾ ਸ਼ਬਦ ਇੱਕ ਗਲਤ ਵਿਸ਼ੇ ਦੇ ਨਾਲ ਜੋੜਦੇ ਆ ਜੀ।
ਜੀ ਬਿਲਕੁਲ। ਸ਼ਰਮਾ ਜੀ, ਜੇਕਰ ਦੇਖਿਆ ਜਾਵੇ ਅਸੀਂ ਟਰੈਵਲ ਕਰਦੇ ਹਾਂ ਜਾਂ ਫਿਰ ਕਿਸੇ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਜਾਂਦੇ ਹਾਂ ਜਾਂ ਕਿਸੇ ਪਾਰਕ ਦੇ ਵਿੱਚ ਬੱਚੇ ਆਪਣੇ ਬਾਪ ਦੇ ਨਾਲ ਜਾਂ ਭਰਾ ਦੇ ਨਾਲ ਵਾਕ ਕਰਨ ਦੇ ਲਈ ਈਵਨਿੰਗ ਟਾਈਮ ਦੇ ਵਿੱਚ ਜਾਂਦੇ ਨੇ, ਤਾਂ ਕਈ ਜੋੜੇ ਨੇ ਜਿਹੜੇ ਉੱਥੇ ਦੇਖਣ ਨੂੰ ਮਿਲਦੇ ਨੇ, ਮਤਲਬ ਕਿ ਕੁਛ ਇਸ ਤਰ੍ਹਾਂ ਬੈਠੇ ਹੁੰਦੇ ਨੇ ਕਿ ਬੱਚੇ ਦੀ ਤੇ ਮਾਂ-ਬਾਪ ਦੀਆਂ ਅੱਖਾਂ ਨੀਵੀਆਂ ਹੋ ਜਾਂਦੀਆਂ ਨੇ। ਅਕਸਰ ਜਦੋਂ ਅਸੀਂ ਟਰੈਵਲ ਕਰਦੇ ਹਾਂ ਤਾਂ ਬੱਸਾਂ ਦੇ ਵਿੱਚ ਇਹ ਚੀਜ਼ਾਂ ਸਾਨੂੰ ਬਹੁਤ ਦੇਖਣ ਨੂੰ ਮਿਲਦੀਆਂ ਨੇ ਕਿ ਕੁੜੀਆਂ ਮੁੰਡਿਆਂ ਦਾ ਬੈਠਣ ਦਾ ਤਰੀਕਾ ਹੈ ਜਿਹੜਾ ਉਹ ਥੋੜ੍ਹਾ ਜਿਹਾ ਬਦਲ ਗਿਆ। ਜੇਕਰ ਉਹਨਾਂ ਨੂੰ ਟੋਕਿਆ ਜਾਂਦਾ ਤਾਂ ਉਹ ਕਹਿ ਦਿੰਦੇ ਨੇ ਕਿ ਅਸੀਂ ਮੈਚਿਓਰ ਹਾਂ ਤੇ ਅਸੀਂ ਨਾਬਾਲਗ ਨਹੀਂ ਹੈਗੇ ਵੀ ਤੁਸੀਂ ਸਾਨੂੰ ਰੋਕ ਨਹੀਂ ਸਕਦੇ।
ਨਹੀਂ ਦੇਖੋ, ਇੱਕ ਹਮ ਉਮਰ ਦਾ ਹੋਣਾ ਜਾਂ ਇੱਕ ਹਮ ਉਮਰ ਦੇ ਨਾਲ ਜਿਹਨੂੰ ਆਪਾਂ ਜ਼ਿੰਦਗੀ ਬਿਤਾਉਣ ਦੀ ਗੱਲ ਕਰ ਲੈਣੀ, ਵਿਆਹ ਸ਼ਾਦੀ ਦੀ ਗੱਲ ਕਰ ਲੈਣੀ, ਜਾਂ ਜੇ ਆਪਾਂ ਉਹ ਸਿਸਟਮ ਨਾਲ ਦੇਖੀਏ, ਉਹ ਕੋਈ ਗੁਨਾਹ ਨਹੀਂ ਜੀ ਹੈ, ਕੋਈ ਗਲਤ ਨਹੀਂ ਹੈ।
ਜੀ। ਜੀ। ਜੀ।
ਲੇਕਿਨ ਉਹ ਇੱਕ ਤੁਸੀਂ ਬੈਠੇ ਕਿਹੜੇ ਅੰਦਾਜ਼ 'ਚ, ਤੁਹਾਡਾ ਗੱਲਬਾਤ ਕਰਨ ਦਾ ਢੰਗ ਕੀ ਹੈ, ਜਾਂ ਤੁਹਾਡਾ ਪਹਿਰਾਵਾ ਕੀ ਕਹਿੰਦਾ ਜੀ, ਤੁਹਾਡਾ ਬੈਠਣ ਦੀ ਦਿੱਖ ਕਿਆ ਕਹਿ ਰਹੀ ਹੈ ਜੀ, ਤੁਹਾਡੇ ਵਿਚਾਰ ਕੀ ਕਹਿ ਰਹੇ।
ਜੀ। ਬਾਡੀ ਲੈਂਗੁਏਜ ਬਹੁਤ ਮਾਇਨੇ ਰੱਖਦੀ ਹੈ। ਤੁਸੀਂ ਪਬਲਿਕ ਪਲੇਸ ਤੇ ਤੁਹਾਡੀ ਬਾਡੀ ਲੈਂਗੁਏਜ ਕੀ ਕਹਿੰਦੀ ਹੈ?
ਹਾਂ ਬਿਲਕੁਲ ਮੈਡਮ, ਬਿਲਕੁਲ।
ਜੀ।
ਉਹ ਚੀਜ਼ ਜਿਹੜੀ ਕਿਤੇ ਨਾ ਕਿਤੇ ਸਭ ਤੋਂ ਪਹਿਲਾਂ ਜਿਹੜੀ ਮੈਟਰ ਕਰਦੀ ਹੈ ਜੀ। ਬਾਕੀ ਜਿਹੜੀ ਮੈਂ ਜਨਰੇਸ਼ਨ ਦੀ ਗੱਲ ਕਰਦਾ, ਦੇਖੋ ਜਨਰੇਸ਼ਨ ਜ਼ਿਆਦਾ ਚੂਜ਼ ਕਰਦੀ ਹੈ ਜਿਹੜੇ ਵਿਦੇਸ਼ੀ ਤਿਉਹਾਰ ਫੈਸਟੀਵਲ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈ, ਬਿਲਕੁਲ ਦੇਖ, ਲੇਕਿਨ ਆਪਣਾ ਜਿਹੜਾ ਤਿਉਹਾਰ ਹੈ ਜਾਂ ਆਪਣੀ ਜਿਹੜੀ ਸਾਡੀ ਪਰੰਪਰਾ, ਉਸ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ।
ਹੂੰ।
ਕਿਉਂ ਦੂਰ ਹੁੰਦੇ ਜਾ ਰਹੇ ਹਾਂ? ਇੱਕ ਜਾਗਰੂਕ ਜਿਹੜੀ ਬੱਚਿਆਂ ਨੂੰ ਕਰਨ ਦੀ ਜ਼ਰੂਰਤ ਹੈ ਜਾਂ ਬੱਚਿਆਂ ਨੂੰ ਸਮਝਾਉਣ ਦੀ ਜ਼ਰੂਰਤ ਹੈ।
ਜੀ।
ਜਿਹੜੇ ਬਜ਼ੁਰਗ ਹੁੰਦੇ ਆ, ਵੱਡੇ ਹੁੰਦੇ ਆ, ਛੋਟਿਆਂ ਨੂੰ ਸੰਗਤ ਕਰਨ, ਛੋਟੇ ਬਜ਼ੁਰਗਾਂ ਦੀ ਸੰਗਤ ਕਰਨ, ਫਿਰ ਪਤਾ ਚੱਲਦਾ ਵੀ ਸਾਡਾ ਜਿਹੜਾ ਅਸਲੀ ਸਾਡਾ ਤਿਉਹਾਰ ਕੀ ਹੈ, ਜਾਂ ਅਸਲੀ ਸਾਡੇ ਕੰਮ ਕਰਨੇ ਵਾਲੇ ਜਾਂ ਅਸਲੀ ਨਾਮ ਬਣਾਉਣ ਵਾਲੇ ਸਾਡੇ ਗੁਰੂ ਦੇਵੀ ਦੇਵਤੇ ਜਾਂ ਸਾਡੇ ਬੰਦੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਕੌਣ ਹੈ ਜੀ।
ਜੀ। ਜੀ। ਸ਼ਰਮਾ ਜੀ, ਜਿਵੇਂ ਕਿ ਅਕਸਰ ਸਾਡਾ ਜਿਹੜੀ ਦੌੜ ਲੱਗੀ ਹੋਈ ਹੈ ਨੌਜਵਾਨਾਂ ਦੀ, ਉਹ ਸੋਸ਼ਲ ਮੀਡੀਆ ਤੇ ਉਹਨੂੰ ਦੇਖ ਕੇ ਬਹੁਤ ਉਤਸ਼ਾਹ ਉਹਨਾਂ ਨੂੰ ਮਿਲਦਾ ਕਿ ਜੇਕਰ ਇਸ ਤਰ੍ਹਾਂ ਰੀਲ ਬਣਾਈਏ ਸਾਨੂੰ ਫੋਲੋਅਰਸ, ਲਾਈਕ ਜਾਂ ਵਿਊ ਮਿਲਣਗੇ, ਤਾਂ ਉਹਨਾਂ ਦੇ ਨਾਲ ਨਾਲ ਲੈ ਕੇ ਮੇਰੇ ਖਿਆਲ ਨਾਲ ਅੱਧੋ ਵੱਧ ਨੌਜਵਾਨ ਤਾਂ ਸੋਸ਼ਲ ਮੀਡੀਆ ਦਾ ਸ਼ਿਕਾਰ ਹੀ ਹੋ ਚੁੱਕੇ ਨੇ।
ਦੇਖੋ ਮੈਡਮ, ਕੋਈ ਐਪ ਆ ਰਹੀ ਹੈ, ਐਪ ਚੱਲ ਰਹੀ ਹੈ, ਅਸੀਂ ਉਸ ਚੀਜ਼ ਦਾ ਵਿਰੋਧ ਨਹੀਂ ਕਰਦੇ ਵੀ ਕਿਉਂ ਚੱਲ ਰਹੀ ਹੈ, ਲੇਕਿਨ ਜਦੋਂ ਉਹ ਇੱਕ ਸਾਡੇ ਮਾਹੌਲ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦੀ ਹੈ, ਨੈਗੇਟਿਵਿਟੀ ਫੈਲਾਉਣ ਦੀ ਕੋਸ਼ਿਸ਼ ਕਰਦੀ ਹੈ, ਉਹਨਾਂ ਚੀਜ਼ਾਂ ਤੇ ਗੌਰ ਨਹੀਂ ਕੀਤੀ ਜਾਂਦੀ।
ਜੀ। ਜੀ
ਅੱਜ ਹਰ ਇੱਕ ਬੰਦੇ ਨੂੰ ਆਜ਼ਾਦੀ ਹੈ ਵੀ ਜਿੱਦਾਂ ਦੀ ਮਰਜ਼ੀ ਵੀਡੀਓ ਬਣਾ ਕੇ ਜਿਹੜੀ ਮਰਜ਼ੀ ਐਪ ਤੇ ਪਾ ਦੇਵੇ, ਇੰਸਟਾਗ੍ਰਾਮ ਤੇ ਪਾ ਦੇਵੇ, ਫੇਸਬੁੱਕ ਤੇ ਪਾ ਦੇਵੇ, ਰੀਲ ਬਣਾ ਕੇ ਪਾ ਦੇਵੇ, ਜਿਹੀ ਜੀ ਮਰਜ਼ੀ ਹਾਲਤ ਤੇ ਪਾ ਦੇਵੇ।
ਜੀ
ਹਾਂ, ਜਿੰਨੀ ਕੁ ਉਹ ਜਿਹਨੂੰ ਕਹਿੰਦੇ ਨੇ ਇੱਕ ਗਲਤ ਸਾਈਡ ਨੂੰ ਹੋਊਗੀ, ਨੈਗੇਟਿਵਿਟੀ ਵੱਲ ਨੂੰ ਹੋਊਗੀ, ਉਨੇ ਲਾਈਕ ਵਿਊ ਜ਼ਿਆਦਾ ਮਿਲਦਾ, ਕਮਾਈ ਜ਼ਿਆਦਾ ਹੁੰਦੀ ਹੈ। ਲੇਕਿਨ ਉਹ ਓਨਰ ਜਾਂ ਉਹ ਦੇਖਣ ਵਾਲੇ ਜਿਹੜੇ ਸਿਸਟਮ ਹੈ, ਜਿਵੇਂ ਫੇਸਬੁੱਕ ਦਾ ਓਨਰ ਹੈ ਜੀ, ਉਹ ਕਿਉਂ ਨਹੀਂ ਉਹ ਚੀਜ਼ ਆਪਣੀ ਟੀਮ ਨੂੰ ਇਹ ਆਦੇਸ਼ ਦਿੰਦਾ ਵੀ ਹਾਂ ਏਦਾਂ ਕਿਉਂ ਅਪਲੋਡ ਹੋ ਜਾਂਦੀ ਹੈ, ਜਿਹੜਾ ਵੀ ਦੇਖਦਾ ਉਹ ਮਾਹੌਲ ਵਿਗਾੜਨ ਦੀ ਗੱਲ ਕਰ ਦਿੰਦਾ।
ਜੀ
ਉਹਨਾਂ ਚੀਜ਼ਾਂ ਤੇ ਬ੍ਰੇਕ ਲੱਗਣੀ ਜ਼ਰੂਰੀ ਹੈ ਜੀ। ਅਗਰ ਬ੍ਰੇਕ ਨਹੀਂ ਲੱਗੂਗੀ ਤਾਂ ਏਦਾਂ ਹੀ ਜਿਹੜਾ ਅੱਗੇ ਤੋਂ ਅੱਗੇ ਜਿਹੜਾ ਸਾਡਾ ਸਿਸਟਮ ਖਰਾਬ ਹੁੰਦਾ ਜਾਊਗਾ ਜੀ।
ਜੀ ਬਿਲਕੁਲ। ਜੇਕਰ ਦੇਖਿਆ ਜਾਵੇ ਸ਼ਰਮਾ ਜੀ, ਜਿਹੜੇ ਨੌਜਵਾਨ ਨੇ ਸਾਡੇ ਦਿਖਾਵੇ ਦੀ ਜ਼ਿੰਦਗੀ ਵੱਲ ਜ਼ਿਆਦਾ ਦੌੜ ਲਗਾਈ ਹੋਈ ਉਹਨਾਂ ਨੇ, ਜੇ ਇਹੋ ਜਿਹੇ ਦਿਨ ਮਨਾਉਣ ਦੇ ਨਾਲੋਂ ਅਸੀਂ IPS PCS ਦੀ ਪੜ੍ਹਾਈ ਵੱਲ ਧਿਆਨ ਦਈਏ ਤਾਂ ਮੈਨੂੰ ਲੱਗਦਾ ਵੀ ਉਹ ਜ਼ਿਆਦਾ ਬੈਟਰ ਹੈ।
ਬਿਲਕੁਲ ਮੈਡਮ, ਦੇਖੋ ਧਿਆਨ ਦੇਣਾ ਵੀ ਬਹੁਤ ਮਤਲਬ ਜਿਹਨੂੰ ਤੁਸੀਂ ਕਹਿੰਦੇ ਬੈਟਰ ਹੈ, ਲੇਕਿਨ ਦਿਨ ਮਨਾਓ ਦਿਨ ਬੇਬੇ ਬਾਪੂ ਬਜ਼ੁਰਗਾਂ ਦੇ ਭੈਣ ਭਰਾਵਾਂ ਦੇ ਕੋ ਐਦਾਂ ਦਾ ਤੁਸੀਂ ਜਿਹੜਾ ਦੇਖਣ ਨੂੰ ਵੀ ਸੁਣਨ ਨੂੰ ਵੀ ਚੰਗਾ ਲੱਗੇ ਵੀ ਹਾਂ ਠੀਕ ਹੈ, ਹਾਂ ਠੀਕ ਹੈ, ਤੁਸੀਂ ਮੈਰਿਜ ਲਾਈਫ ਦੇ ਵਿੱਚ ਹੈ ਜਾਂ ਮੈਰਿਜ ਤੁਹਾਡੀ ਮੰਗਣੀ ਹੋ ਚੁੱਕੀ ਹੈ ਜਾਂ ਤੁਸੀਂ ਇੱਕ ਸਿਸਟਮ 'ਚ ਆ ਚੁੱਕੇ ਹੋ, ਤੁਸੀਂ ਉਹ ਕੋਈ ਤਿਉਹਾਰ ਸਾਂਝਾ ਕਰਦੇ ਹੋ, ਗੱਲ ਅਲੱਗ ਹੁੰਦੀ ਹੈ ਜੀ।
ਜੀ। ਹੂੰ। ਜੀ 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 ਬਿਲਕੁਲ।
ਲੇਕਿਨ ਜਦ ਤੱਕ ਤੁਹਾਡਾ ਵਿਆਹ ਮੰਗਣੀ ਜਾਂ ਕੋਈ ਏਦਾਂ ਦੀ ਗੱਲ ਨਹੀਂ ਹੁੰਦੀ, ਉਸ ਤੋਂ ਪਹਿਲਾਂ ਜਿਹੜਾ ਇੱਕ ਲੜਕਾ ਜਾਂ ਲੜਕੀ ਦਾ ਇੱਕ ਮਿਲਣਾ ਹੁੰਦਾ ਜਾਂ ਏਦਾਂ ਦੀਆਂ ਗੱਲਾਂ ਕਰਨੀਆਂ ਹੁੰਦੀਆਂ, ਕਿਤੇ ਨਾ ਕਿਤੇ ਜਿਹੜਾ ਉਹਦਾ ਪ੍ਰਭਾਵ ਗਲਤ ਪੈਂਦਾ। ਹਾਂ, ਮੈਂ ਫਿਰ ਦੁਬਾਰੇ ਕਹੂੰਗਾ ਵੀ ਆਜ਼ਾਦੀ ਸਭ ਨੂੰ ਹੁੰਦੀ ਹੈ ਉਮਰ 'ਚ ਆ ਕੇ, ਲੇਕਿਨ ਜਿਹੜਾ ਕਿਆ ਸਾਡੇ ਵੱਲੋਂ ਦਿਖਾਇਆ ਜਾ ਰਿਹਾ, ਕਿਆ ਦਿਖ ਰਿਹਾ, ਉਹ ਜ਼ਰੂਰ ਮੈਟਰ ਕਰਦਾ ਜੀ।
ਜੀ ਜੀ। ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਪਾਰਕਾਂ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੁੰਦਾ ਦਿਖਾਈ ਦਿੰਦਾ ਹੈ?
ਹਾਂ, ਖਰਾਬ ਮਤਲਬ ਉਹੀ ਮੈਡਮ, ਜਿਵੇਂ ਤੁਸੀਂ ਬੋਡੀ ਲੈਂਗੁਏਜ ਦੀ ਗੱਲ ਕਰਦੀ ਹੈ, ਬੈਠਣ ਦਾ ਤਰੀਕਾ ਜਿਵੇਂ ਮੈਂ ਗੱਲ ਕਰ ਰਿਹਾ ਜਾਂ ਕਿਵੇਂ ਤੁਸੀਂ ਕਿਹੜਾ ਤੁਹਾਡੀ ਸਿਸਟਮ ਜਾਂ ਜਿਵੇਂ ਤੁਹਾਡੀ ਯੂਨੀਫਾਰਮ ਕਿਹੜੀ ਪਾਈ ਹੋਈ ਹੈ, ਵਰਦੀ ਕਿਹੜੀ ਪਾਈ ਹੋਈ ਹੈ, ਤੁਹਾਡਾ ਪਹਿਰਾਵਾ ਕੀ ਕਹਿੰਦਾ, ਇਹ ਚੀਜ਼ਾਂ ਜ਼ਰੂਰ ਮੈਟਰ ਕਰਦੀਆਂ। ਇਹ ਆਪਣੇ ਆਪ ਨੂੰ ਜਾਂ ਜਿਵੇਂ ਕਿਵੇਂ ਤੁਸੀਂ ਸਿੰਪਲ ਰੱਖਿਆ ਹੋਇਆ ਜਾਂ ਕਿਵੇਂ ਤੁਸੀਂ ਇੱਕ ਆਰਾਮ ਦੇ ਨਾਲ ਪਾਰਕ ਦੇ ਵਿੱਚ ਇੱਕ ਇੰਜੋਏ ਤੌਰ ਤੇ ਬੈਠੇ ਨੇ, ਇੱਕ ਸੈਰ ਸਪਾਟੇ ਦੇ ਹਿਸਾਬ ਨਾਲ ਬੈਠੇ ਆ, ਕਿ ਜਾਂ ਤੁਸੀਂ ਇੱਕ ਜਿਵੇਂ ਪਿਆਰ ਸ਼ਬਦ ਦੀ ਗੰਦ ਦੀ ਗੱਲ ਕਰਦਾ ਜਾਂ ਕਿਤੇ ਨਾ ਕਿਤੇ ਮਨਸ਼ਾ ਉਹ ਲੈ ਕੇ ਬੈਠੇ ਆ। ਦੇਖੋ, ਇਹ ਚੀਜ਼ਾਂ ਬਹੁਤ ਮੈਟਰ ਕਰਦੀ।
ਜੀ।
ਅਗਰ ਤੁਸੀਂ ਸਹੀ ਤਰੀਕੇ ਨਾਲ ਬੈਠੇ ਆ, ਸਹੀ ਢੰਗ ਦੇ ਨਾਲ ਬੈਠੇ ਆ, ਫਿਰ ਉੱਥੇ ਕੋਈ ਪ੍ਰੋਬਲਮ ਨਹੀਂ ਹੁੰਦੀ, ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਲੇਕਿਨ ਜਦੋਂ ਕਿਤੇ ਨਾ ਕਿਤੇ ਸਾਨੂੰ ਦੇਖਣ ਨੂੰ ਅੱਗੇ ਗਲਤ ਲੱਗਦਾ ਜਾਂ ਹਰਕਤਾਂ ਸਾਨੂੰ ਗਲਤ ਲੱਗਦੀਆਂ, ਅਗਰ ਕੋਈ ਬੋਲਦਾ ਵੀ ਤਾਂ ਜਿਵੇਂ ਤੁਸੀਂ ਕਿਹਾ ਵੀ ਸਾਹਮਣੇ ਤੋਂ ਜਵਾਬ ਆਉਂਦਾ ਵੀ ਅਸੀਂ ਉਮਰ 'ਚ ਹੈ, ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਦੀ ਗਲਤੀ ਹੁੰਦੀ ਹੈ, ਜਿਹੜੇ ਕਾਨੂੰਨ ਬਣਾ ਦਿੱਤੇ ਗਏ ਆ ਉਹਨਾਂ ਦੀ ਜਿਹੜੀ ਖੁੱਲ੍ਹ ਬੱਚੇ ਨੂੰ ਜਨਰੇਸ਼ਨ ਨੂੰ ਜ਼ਿਆਦਾ ਹੋ ਜਾਂਦੀ ਹੈ, ਪਰ ਉਹਦਾ ਕਿਤੇ ਨਾ ਕਿਤੇ ਬੱਚਾ ਫਾਇਦਾ ਉਠਾ ਕੇ ਇੱਦਾਂ ਦੇ ਹਰਕਤ ਕਰ ਜਾਂਦਾ।
ਨਜਾਇਜ਼ ਫਾਇਦਾ ਚੁੱਕਿਆ ਜਾਂਦਾ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਜੀ। ਸੋ ਸ਼ਰਮਾ ਜੀ, ਸ਼ੁਕਰੀਆ, ਤੁਹਾਡੇ ਬਹੁਤ ਸੋਹਣੇ ਵਿਚਾਰ ਨੇ ਜੋ ਸਾਡੇ ਨਾਲ ਅੱਜ ਤੁਸੀਂ ਸਾਂਝੇ ਕੀਤੇ ਨੇ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰਾਨੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ। ਸੋ ਦੋਸਤੋ, ਇਹ ਸੀ ਸ਼ਰਮਾ ਜੀ ਦੇ ਬਹੁਤ ਹੀ ਸੋਹਣੇ ਵਿਚਾਰ Valentine Day ਨੂੰ ਲੈ ਕੇ। ਉਹਨਾਂ ਦਾ ਕਹਿਣਾ ਸੀ ਕਿ ਜੋ ਤੁਸੀਂ ਪਿਆਰ ਹੈ ਉਹ ਮਾਂ-ਬਾਪ ਦੇ ਨਾਲ, ਜਾਂ ਜੇਕਰ ਤੁਸੀਂ ਇਹ ਡੇ ਨੂੰ ਮਨਾਉਣਾ ਚਾਹੁੰਦੇ ਹੋ ਤਾਂ ਇੱਕ ਹਸਬੈਂਡ ਜੋ ਕਿ ਇੱਕ ਬੰਧਨ ਦੇ ਵਿੱਚ, ਸਾਡੇ ਸਮਾਜਿਕ ਬੰਧਨ ਦੇ ਵਿੱਚ ਬੰਧੇ ਹੁੰਦੇ ਨੇ, ਵਿਆਹ ਹੋਇਆ ਹੁੰਦਾ, ਤਾਂ ਉਹ ਇਹ ਚੀਜ਼ ਮਨਾਉਂਦੇ ਨੇ ਤਾਂ ਚੰਗਾ ਲੱਗਦਾ ਹੈ। ਪਰ ਇਹ Valentine Day ਹੈ ਜੋ ਕਿ ਨੌਜਵਾਨਾਂ ਦਾ ਡੇ ਮੰਨਿਆ ਜਾਂਦਾ ਹੈ ਕਿ ਇੱਕ ਮੁੰਡਾ ਕਿਸੇ ਕੁੜੀ ਨੂੰ ਫੁੱਲ ਦਿੰਦਾ ਹੈ ਤੇ ਪਿਆਰ ਦਾ ਇਜ਼ਹਾਰ ਕਰਦਾ ਹੈ। ਸੋ ਉਹਨਾਂ ਦਾ ਕਹਿਣ ਦਾ ਭਾਵ ਸੀ ਕਿ ਉਹ ਪਿਆਰ ਦੇ ਇਜ਼ਹਾਰ ਨਾਲੋਂ ਸਾਨੂੰ ਆਪਣੇ ਰੁਜ਼ਗਾਰ ਵੱਲ, ਆਪਣੇ ਜੋ ਵੀ ਮਕਸਦ ਅਸੀਂ ਬਣਨਾ ਚਾਹੁੰਦੇ ਹਾਂ ਜ਼ਿੰਦਗੀ ਦੇ ਵਿੱਚ, ਉਹਨਾਂ ਵੱਲ ਦੇਣਾ ਚਾਹੀਦਾ ਹੈ। ਪਰ ਮੇਰਾ ਖਿਆਲ ਹੈ ਕਿ ਕਿਤੇ ਨਾ ਕਿਤੇ ਜਿਹੜਾ ਸਾਡੇ ਪਾਰਕਾਂ ਦਾ ਮਾਹੌਲ ਹੈ ਉਹ ਬਹੁਤ ਖਰਾਬ ਹੁੰਦਾ ਦਿਖਾਈ ਦੇ ਰਿਹਾ ਹੈ। ਸੋਸ਼ਲ ਮੀਡੀਆ ਤੇ ਕਾਫੀ ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ। ਅਕਸਰ ਆਏ ਦਿਨ ਸਾਨੂੰ ਨਵੀਂ ਤੋਂ ਨਵੀਂ ਵੀਡੀਓ ਦੇਖਣ ਨੂੰ ਮਿਲਦੀ ਹੈ ਕਿ ਪਾਰਕਾਂ ਦੇ ਵਿੱਚ ਜੋ ਕਿ ਕੁੜੀਆਂ ਮੁੰਡੇ ਬੈਠਦੇ ਨੇ। ਅਸੀਂ ਸਾਰਿਆਂ ਨੂੰ ਗਲਤ ਨਹੀਂ ਕਹਿੰਦੇ, ਪਰ ਤੁਸੀਂ ਕਿਸੇ ਸਹੀ ਢੰਗ ਤਰੀਕੇ ਨਾਲ ਬੈਠਣਾ ਕਰੋ ਤਾਂ ਜੋ ਉੱਥੋਂ ਇੱਕ ਬਾਪ ਨੇ ਵੀ ਲੰਘਣਾ ਹੁੰਦਾ, ਕਿਸੇ ਭੈਣ ਨੇ, ਕਿਸੇ ਭਰਾ ਨੇ ਆਪਣੇ ਫੈਮਿਲੀ ਮੈਂਬਰਸ ਦੇ ਨਾਲ ਵੀ ਲੰਘਣਾ ਹੁੰਦਾ, ਤੁਹਾਨੂੰ ਦੇਖ ਕੇ ਉਹਨਾਂ ਦੀਆਂ ਅੱਖਾਂ ਨੀਵੀਆਂ ਨਾ ਹੋਣ ਤੇ ਇਹ ਨਾ ਹੋਵੇ ਕਿ ਕਿਸੇ ਕੁੜੀ ਦਾ ਤੁਹਾਡੇ ਕਾਰਨ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋ ਜਾਵੇ। ਕਿਉਂਕਿ ਅਕਸਰ ਜਦੋਂ ਅਸੀਂ ਬਾਹਰ ਜਾਂਦੇ ਹਾਂ ਤਾਂ ਦੇਖਣ ਨੂੰ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨੇ, ਤਾਂ ਉਦੋਂ ਮਾਂ-ਬਾਪ ਨੇ ਜੋ ਕੁੜੀਆਂ ਨੂੰ ਬਾਹਰ ਨਿਕਲਣ ਤੋਂ ਰੋਕਦੇ ਨੇ, ਹੋਰ ਕੋਈ ਵੱਡਾ ਕਾਰਨ ਨਹੀਂ ਹੁੰਦਾ। ਜਿੱਥੇ ਮੁੰਡਾ ਬਾਹਰ ਤੁਰ ਫਿਰ ਸਕਦਾ, ਉੱਥੇ ਕੁੜੀ ਵੀ ਤੁਰ ਫਿਰ ਸਕਦੀ ਹੁੰਦੀ ਹੈ। ਤੇ ਨਾਲ ਨਾਲ ਅਸੀਂ ਉਹੀ ਚੀਜ਼ ਮਾਪੇ ਮੁੰਡਿਆਂ ਨੂੰ ਵੀ ਸਮਝਾਉਣ ਵੀ ਜੇਕਰ ਤੁਸੀਂ ਕਿਤੇ ਬਾਹਰ ਬੈਠਦੇ ਵੀ ਹੋ ਜਾਂ ਕੁਝ ਹੈ ਵੀ, ਤੁਹਾਡਾ ਢੰਗ ਤਰੀਕਾ ਸਹੀ ਹੋਣਾ ਚਾਹੀਦਾ ਕਿ ਉੱਥੋਂ ਦੀ ਕਿਸੇ ਨੇ ਮਾਵਾਂ ਨੇ ਵੀ ਲੰਘਣਾ ਹੁੰਦਾ ਆਪਣੇ ਬੱਚਿਆਂ ਦੇ ਨਾਲ ਜਾਂ ਕਿਸੇ ਹੋਰ ਨੇ ਵੀ ਲੰਘਣਾ ਹੁੰਦਾ, ਕਿ ਤੁਸੀਂ ਇੰਨੇ ਵਧੀਆ ਤੇ ਢੰਗ ਤਰੀਕੇ ਨਾਲ ਬੈਠੋ ਕਿ ਕਹਿਣ ਦਾ ਮਤਲਬ ਇਹ ਹੈ ਕਿਸੇ ਦੀ ਅੱਖ ਨੀਵੀਂ ਨਾ ਹੋਵੇ, ਤੁਹਾਨੂੰ ਕੋਈ ਦੇਖ ਕੇ ਅਨਕੰਫਰਟੇਬਲ ਫੀਲ ਨਾ ਕਰੇ। ਅਸੀਂ ਅਕਸਰ ਟਰੈਵਲ ਕਰਦੇ ਹਾਂ ਤਾਂ ਟਰੈਵਲ ਕਰਦੇ ਇਹ ਚੀਜ਼ਾਂ ਮੈਂ ਦੇਖਣ ਨੂੰ ਜ਼ਰੂਰ ਮਿਲਦੀਆਂ ਨੇ। ਤੇ ਇੱਕ ਹੋਰ ਵੀ ਚੀਜ਼ ਦੇਖਣ ਨੂੰ ਮਿਲਦੀ ਹੈ ਜੋ ਕਿ ਏਜ ਦੇ ਵਿੱਚ ਵੱਡੇ ਹੋ ਚੁੱਕੇ ਹੁੰਦੇ ਨੇ, 50 ਪਲੱਸ ਲਾ ਲਓ ਜਾਂ ਫਿਰ 14 ਪਲੱਸ ਲਾ ਲਓ, ਉਹਨਾਂ ਨੂੰ ਇਹ ਹੁੰਦਾ ਵੀ ਸਾਡੇ ਤੇ ਕਿਹੜਾ ਕਿਸੇ ਨੇ ਸ਼ੱਕ ਕਰਨਾ। ਜਿਵੇਂ ਉਹ ਟਰੈਵਲ ਕਰਦੇ ਨੇ ਤਾਂ ਉਹ ਅਕਸਰ ਨਾਲ ਕਿਸੇ ਦੇ ਕੂਹਣੀ ਲਾ ਦੇਣੀ ਤੁਹਾਡੇ ਬੈਠਿਆਂ ਦੇ, ਜਾਂ ਫਿਰ ਕੋਈ ਕਿਸੇ ਪਾਸਿਓਂ ਕੁਝ ਟੱਚ ਕਰ ਦੇਣਾ, ਹੱਥ ਲਗਾ ਦੇਣਾ ਨਾ, ਲੈਗਸ ਦੇ ਨਾਲ ਲਗਾ ਦੇਣਾ, ਲੈਗ ਮਤਲਬ ਵਗੈਰਾ ਕੁਝ ਵੀ, ਤਾਂ ਉਹਨਾਂ ਚੀਜ਼ਾਂ ਨੂੰ ਵੀ ਲੱਗਦਾ ਹੁੰਦਾ। ਮੈਨੂੰ ਲੱਗਦਾ ਵੀ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਸੋਚਣਾ ਚਾਹੀਦਾ ਹੈ ਵੀ ਜੇਕਰ ਕੋਈ ਬੱਚੀ ਬੈਠੀ ਹੈ ਤਾਂ ਤੁਸੀਂ ਇਹੋ ਜਿਹੀਆਂ ਅਸ਼ਲੀਲ ਹਰਕਤਾਂ ਨਾ ਕਰੋ। ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ। ਸੋ ਅੱਜ Valentine Day ਹੈ ਤੇ ਇਹ ਵਿਦੇਸ਼ੀ ਤਿਉਹਾਰ ਹੈ। ਮੈਂ ਸਾਰੇ ਨੌਜਵਾਨਾਂ ਨੂੰ ਸਾਡਿਆਂ ਨੂੰ ਇਹੀ ਕਹੂੰਗੀ ਕਿ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ, ਹਿੰਦੁਸਤਾਨ ਦੇ ਵਿੱਚ ਰਹਿੰਦੇ ਹੋ, ਤਾਂ ਇਹ ਜਿਹੜੇ ਵਿਦੇਸ਼ੀ ਤਿਉਹਾਰ ਨੇ ਇਹ ਸਿਰਫ ਆਪਾਂ ਉਹਨਾਂ ਲਈ ਹੀ ਛੱਡ ਦਈਏ, ਉਹ ਮਨਾਉਣ ਤਾਂ ਚੰਗੇ ਲੱਗਦੇ ਨੇ। ਆਪਾਂ ਆਪਣੇ ਤਿਉਹਾਰਾਂ ਵੱਲ, ਆਪਣੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ, ਆਪਣੀ ਕਿਸਾਨੀ ਨੂੰ ਬਚਾਉਣ ਦੀ ਗੱਲ ਕਰੀਏ। ਆਓ ਆਪਾਂ ਸਾਰੇ ਰਲ ਮਿਲ ਪੜ੍ਹੀਏ ਤੇ ਪੜ੍ਹ ਕੇ IPS PCS ਬਣੀਏ ਤੇ ਮਾਪਿਆਂ ਦਾ ਨਾਮ ਰੌਸ਼ਨ ਕਰੀਏ। ਸੋ ਇਸ ਦੇ ਨਾਲ ਹੀ ਮੈਨੂੰ ਦੇਵੋ ਇਜਾਜ਼ਤ, ਸਤਿ ਸ਼੍ਰੀ ਅਕਾਲ। ਦੇਖਦੇ ਰਹੋ aone punjabi TV.